ਕੀ ਹਾਲ ਆ? ਸਵਾਗਤ ਆ ਅੱਜ ਫਿਰ ਮੇਰੀ ਨਵੀਂ ਵੀਡੀਓ 'ਚ। ਤੇ ਮੈਨੂੰ ਉਮੀਦ ਆ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਹੋਣਗੀਆਂ, ਤੇ ਜੇ ਪਸੰਦ ਆਉਂਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਘਟਨਾ ਹੈਗੀ ਆਪਣੀ ਇੱਕ ਮਾਂ ਦੀ ਤੇ ਇੱਕ ਪੁੱਤ ਦੀ। ਸਾਰਿਆਂ ਨਾਲੋਂ ਪਵਿੱਤਰ ਰਿਸ਼ਤਾ ਹੁੰਦਾ ਮਾਂ ਦਾ ਤੇ ਪੁੱਤ ਦਾ, ਪਰ ਜੇ ਪੁੱਤ ਹੀ ਮਾਂ ਨਾਲ ਜ਼ਬਰਦਸਤੀ ਕਰੇ, ਉਹਦੇ ਨਾਲ ਧੱਕੇ ਨਾਲ ਉਹਨੂੰ ਮਤਲਬ ਆਪਦੇ ਕਮਰੇ 'ਚ ਲੈ ਕੇ ਜਾਵੇ, ਉਸ ਤੋਂ ਬਾਅਦ ਜ਼ਬਰਦਸਤੀ ਕਰੇ ਉਹਦੇ ਨਾਲ, ਤੇ ਫਿਰ ਉਸ ਮਾਂ ਨੂੰ ਧਰਤੀ ਜਗ੍ਹਾ ਨਹੀਂ ਦਿੰਦੀ। ਉਸ ਮਾਂ ਦਾ ਕੀ ਹਾਲ ਹੁੰਦਾ ਹੋਊਗਾ? ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਦੀ ਘਟਨਾ ਜਿਹੜੀ ਕਰਦੇ ਆਂਗੇ ਸ਼ੁਰੂ। ਘਟਨਾ ਹੈਗੀ ਹਰਿਆਣੇ ਦੇ ਪਾਣੀਪਤ ਦੀ। ਉੱਥੇ ਇੱਕ ਪਿੰਡ ਪੈਂਦਾ ਗਾ ਤੇ ਪਿੰਡ 'ਚ ਪਤੀ ਪਤਨੀ ਤੇ ਉਹਨਾਂ ਦੀਆਂ ਤਿੰਨ ਕੁੜੀਆਂ ਤੇ ਇੱਕ ਮੁੰਡਾ ਰਹਿੰਦੇ ਹੁੰਦੇ ਹੈਗੇ। ਵਧੀਆ ਪਰਿਵਾਰ ਹੁੰਦਾ। ਜਦੋਂ ਬੱਚੇ ਨਿੱਕੇ ਹੁੰਦੇ ਹੈਗੇ, ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਜਾਂਦੇ ਹੈਗੇ, ਕੁੜੀਆਂ ਦਾ ਵਿਆਹ ਹੋ ਜਾਂਦਾ ਹੈਗਾ। ਤੇ ਜਿਹੜਾ ਮੁੰਡਾ ਸੀਗਾ ਉਹ ਨਿਕਲਦਾ ਸਿਰੇ ਦਾ ਨਿਕੰਮਾ ਬੰਦਾ, ਸਿਰੇ ਦਾ ਨਸ਼ੇੜੀ ਨਿਕਲਦਾ ਗਾ। ਮਤਲਬ ਸ਼ਰਾਬ ਪੀ ਕੇ ਉਹਨੇ ਗਾਲੀ ਗਲੋਚ ਕਰਨੀਆਂ, ਨਸ਼ਾ ਕਰਕੇ ਆਪਦੇ ਮਾਂ ਪਿਓ ਨੂੰ ਗਾਲੀ ਗਲੋਚ ਕਰਨਾ, ਆਪਦੀਆਂ ਭੈਣਾਂ ਨੂੰ ਗਾਲੀ ਗਲੋਚ ਕਰਨਾ। ਤੇ ਫਿਰ ਘਰਦਿਆਂ ਨੇ ਸੋਚਿਆ ਵੀ ਚਲੋ ਜਿਹੜਾ ਵੀ ਆਪਣੇ ਇੱਧਰ ਦੀ ਰੀਤੀ ਰਿਵਾਜ ਹੀ ਕਹਿ ਲਓ ਵੀ ਜੇ ਮੁੰਡਾ ਵਿਗੜਿਆ ਤਾਂ ਉਹਦਾ ਵਿਆਹ ਕਰ ਦਿਓ। ਉਸੇ ਤਰ੍ਹਾਂ ਇਹਨਾਂ ਨੇ ਸੋਚਿਆ ਵੀ ਮੁੰਡਾ ਹੁਣ ਵੀ ਹੱਥੋਂ ਨਿਕਲਦਾ ਜਾ ਰਿਹਾ, ਇਸ ਤੋਂ ਪਹਿਲਾਂ ਪਹਿਲਾਂ ਇਹਦਾ ਵਿਆਹ ਕਰ ਦਈਏ। ਫਿਰ ਉਸ ਮੁੰਡੇ ਦਾ ਵਿਆਹ ਵੀ ਹੋ ਜਾਂਦਾ ਗਾ ਤੇ ਵਿਆਹ ਤੋਂ ਬਾਅਦ ਉਹਨੇ ਕਿੱਥੇ ਛੱਡਣਾ ਸੀਗਾ ਨਸ਼ਾ ਪੱਤਾ, ਉਹ ਕੰਟੀਨਿਊ ਕਰਦਾ ਗਾ ਆਪਦਾ। ਤੇ ਹੁਣ ਉਹਨਾਂ ਦੇ ਜਵਾਕ ਵੀ ਹੋ ਜਾਂਦਾ ਗਾ। ਜਦੋਂ ਜਵਾਕ ਹੋ ਜਾਂਦਾ ਗਾ, ਉਸ ਤੋਂ ਬਾਅਦ ਉਹਦੀ ਜਿਹੜੀ ਘਰ ਦੀ ਹੈ ਉਹ ਉਸ ਬੰਦੇ ਨੂੰ ਮਤਲਬ ਸਹਿ ਨਾ ਸਕੀ, ਅੱਕ ਗਈ ਸੀਗੀ ਉਸ ਬੰਦੇ ਤੋਂ, ਕਿਉਂਕਿ ਨਸ਼ਾ ਕਰਕੇ ਆਉਂਦਾ ਸੀ, ਉਹਨੂੰ ਕੁੱਟਦਾ ਮਾਰਦਾ ਸੀਗਾ, ਗਾਲੀ ਗਲੋਚ ਕਰਦਾ ਸੀਗਾ। ਤੇ ਉਹਦੀ ਘਰ ਵਾਲੀ ਉਹਨੂੰ ਛੱਡ ਕੇ ਚਲੀ ਜਾਂਦੀ ਹੈਗੀ। ਤੇ ਜਿਹੜਾ ਮੁੰਡਾ ਸੀਗਾ ਉਹ ਐਸੇ ਕੋਲ ਰਹਿ ਜਾਂਦਾ ਗਾ, ਤੇ ਜਿਹੜਾ ਬੱਚਾ ਹੋਇਆ ਸੀਗਾ ਇਹਨਾਂ ਦੇ ਉਹ ਮੁੰਡਾ ਰੱਖ ਲੈਂਦਾ ਗਾ। ਤੇ ਹੁਣ ਉਹ ਮੁੰਡੇ ਨੂੰ ਉਹਦੀ ਨਾਨੀ ਪਾਲਦੀ ਹੈ। ਚਲੋ ਫਿਰ ਵੀ ਜ਼ਿੰਦਗੀ ਚੱਲਦੀ ਹੈਗੀ। ਹੁਣ ਇੱਕ ਦਿਨ ਆਉਂਦਾ ਗਾ, ਉਹ ਦਿਨ ਸੀਗਾ ਜਿਸ ਦਿਨ ਇਹਨਾਂ ਦੀ ਪਾਣੀ ਦੀ ਵਾਰੀ ਸੀਗੀ ਤੇ ਮੁੰਡਾ ਪਾਣੀ ਲਾ ਰਿਹਾ ਸੀਗਾ ਆਪਦੇ ਖੇਤ ਨੂੰ, ਤੇ 8-9 ਵਜੇ ਦਾ ਟਾਈਮ ਸੀਗਾ। ਤੇ ਜਦੋਂ ਇਹ ਘਰ ਆਉਂਦਾ, ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀ ਲਈ ਇਸ ਮੁੰਡੇ ਨੇ, ਜਿਹਦੀ ਮੈਂ ਸਟੋਰੀ ਤੁਹਾਨੂੰ ਸੁਣਾਉਣ ਜਾ ਰਿਹਾ ਗਾ। ਬਹੁਤ ਸਾਰੀ ਸ਼ਰਾਬ ਪੀ ਲਈ, ਸ਼ਰਾਬ ਪੀ ਕੇ ਘਰੇ ਆ ਗਿਆ ਤੇ ਆਪਦੀ ਮਾਂ ਨੂੰ ਮਤਲਬ ਗਾਲੀ ਗਲੋਚ ਕਰਨ ਲੱਗ ਗਿਆ। ਉਸ ਤੋਂ ਬਾਅਦ ਜਿਹੜਾ ਆਪਦਾ ਟੀਵੀ ਸੀਗਾ ਉਹਦੀ ਫੁੱਲ ਆਵਾਜ਼ ਕਰ ਲਈ ਇਹਨੇ। ਤੇ ਉਹਦੀ ਮਾਂ ਕਹਿੰਦੀ ਵੀ ਤੇਰਾ ਬੱਚਾ ਨਿੱਕਾ ਹੈਗਾ, ਵੀ ਤੂੰ ਇੰਨੀ ਆਵਾਜ਼ ਨਾ ਕਰ, ਵੀ ਇਹ ਉੱਠ ਜਾਊਗਾ, ਮਸਾਂ ਤਾਂ ਇਹਨੂੰ ਮੈਂ ਸਮਾਇਆ ਹੈਗਾ। ਪਰ ਉਹ ਜਿਹੜਾ ਮੁੰਡਾ ਸੀਗਾ ਉਹ ਨਹੀਂ ਮਤਲਬ ਵੀ ਸਮਝਿਆ ਗਾ। ਉਹਨੇ ਹੋਰ ਆਵਾਜ਼ ਚੱਕਤੀ ਤੇ ਉਹ ਆਵਾਜ਼ ਚੱਕਣ ਤੋਂ ਬਾਅਦ ਰੋਟੀ ਖਾ ਲਈ। ਰੋਟੀ ਖਾਣ ਤੋਂ ਬਾਅਦ ਆਪਦੀ ਮਾਂ ਨੂੰ ਕਹਿੰਦਾ ਵੀ ਮੇਰੇ ਨਾਲ ਸੰਬੰਧ ਬਣਾ। ਜਦੋਂ ਇਹ ਗੱਲ ਸੁਣਦੀ ਉਹਦੀ ਮਾਂ, ਉਹਦੀ ਮਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਮਤਲਬ ਸਿਰ ਫੜ ਕੇ ਬਹਿ ਜਾਂਦੀ ਹੈ ਕਿ ਵੀ ਇਹ ਕੀ ਹੋ ਗਿਆ, ਮੇਰਾ ਮੁੰਡਾ ਮੈਨੂੰ ਕੀ ਕਹਿ ਰਿਹਾ ਹੈਗਾ। ਤੇ ਉਹਨੂੰ ਕੋਈ ਹੋਸ਼ ਨਹੀਂ ਸੀਗਾ ਮੁੰਡੇ ਨੂੰ, ਉਹ ਫੁੱਲ ਸ਼ਰਾਬ ਦਾ ਡੱਕਿਆ ਸੀਗਾ ਤੇ ਹੋਰ ਵੀ ਨਸ਼ਾ ਪੱਤਾ ਉਹਨੇ ਸਾਰਾ ਕੁਝ ਕੀਤਾ ਹੋਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮਾਂ ਉਹਨੂੰ ਲੜਦੀ ਆ, ਝਗੜਦੀ ਆ, ਉਹਨੂੰ ਕਹਿੰਦੀ ਆ ਵੀ ਮੈਂ ਤੇਰੀ ਮਾਂ ਗੀ, ਤੂੰ ਅੱਖਾਂ ਖੋਲ੍ਹ ਕੇ ਤਾਂ ਦੇਖ ਵੀ ਤੂੰ ਮੈਨੂੰ ਕੀ ਕਹਿ ਰਿਹਾ ਹੈਗਾ, ਤੈਨੂੰ ਸੁਰਤ ਹੈ ਜਾਂ ਨਹੀਂ? ਤੇ ਪਰ ਉਹ ਬੰਦਾ ਨਹੀਂ ਸੁਧਰਿਆ। ਉਸ ਤੋਂ ਬਾਅਦ ਆਪਦੀ ਮਾਂ ਨੂੰ ਉਹਨਾਂ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਆਪਦੇ ਕਮਰੇ 'ਚ ਲੈ ਗਿਆ। ਕਮਰੇ 'ਚ ਲਿਜਾ ਕੇ ਫਿਰ ਉਹਦੇ ਨਾਲ ਕੁੱਟਮਾਰ ਕੀਤੀ। ਆਪਦੀ ਮਾਂ ਨਾਲ ਕੁੱਟਮਾਰ ਕਰਨ ਤੋਂ ਬਾਅਦ ਉਹਦੇ ਨਾਲ ਜ਼ਬਰਦਸਤੀ ਸੰਬੰਧ ਬਣਾਏ।
ਮਾਂ ਨੇ ਬਹੁਤ ਮਤਲਬ ਝਿੜਕਿਆ ਉਹਨੂੰ, ਮਤਲਬ ਵੀ ਉਹ ਹਰ ਹੱਦ ਪਾਰ ਕਰ ਗਈ ਮਾਂ ਵੀ ਉਹਦਾ ਮੁੰਡਾ ਉਹਦੇ ਨਾਲ ਇਹੋ ਜਿਹਾ ਕੰਮ ਨਾ ਕਰੇ। ਉਹਨੇ ਮਤਲਬ ਵੀ ਲੜਾਈ ਜਿੰਨੀ ਕੁ ਉਹਦੀ ਸ਼ਮਤਾ ਸੀਗੀ, ਲੜਾਈ ਝਗੜਾ ਵੀ ਕੀਤਾ, ਸਾਰਾ ਕੁਝ ਕਰਕੇ ਦੇਖ ਲਿਆ, ਪਰ ਜਿਹੜਾ ਉਹਦਾ ਮੁੰਡਾ ਸੀਗਾ ਉਹ ਨਹੀਂ ਹਟ ਰਿਹਾ ਸੀਗਾ। ਉਹ ਲਗਾਤਾਰ ਆਪਦੀ ਮਾਂ ਨਾਲ ਸੰਬੰਧ ਬਣਾ ਰਿਹਾ ਸੀ। ਸੰਬੰਧ ਬਣਾਉਣ ਤੋਂ ਬਾਅਦ ਮਾਂ ਇੱਕ ਖੂੰਜੇ 'ਚ ਬੈਠ ਗਈ, ਸਿਰ ਫੜ ਕੇ ਬੈਠ ਗਈ, ਰੋ ਰਹੀ ਸੀਗੀ, ਉੱਚੀ ਉੱਚੀ ਰੋ ਰਹੀ ਸੀਗੀ ਵੀ ਮੇਰੇ ਨਾਲ ਕੀ ਹੋ ਗਿਆ, ਮੇਰੇ ਮੁੰਡੇ ਨੇ ਹੀ ਮੇਰਾ ਮਤਲਬ ਸਰੀਰਕ ਸ਼ੋਸ਼ਣ ਕੀਤਾ ਗਾ। ਤੇ ਹੁਣ ਉਸ ਮਾਂ 'ਤੇ ਕੀ ਬੀਤਦੀ ਹੋਣੀ ਹੈ, ਉਸ ਮਾਂ ਨੂੰ ਧਰਤੀ ਨੇ ਜਗ੍ਹਾ ਨਹੀਂ ਦਿੱਤੀ ਸੀਗੀ ਉਸ ਟਾਈਮ। ਤੇ ਫਿਰ ਹੌਲੀ ਜਦੋਂ ਮਤਲਬ ਗਾਲੀ ਗਲੋਚ ਕਰਨ ਤੋਂ ਬਾਅਦ ਉਹ ਮੁੰਡਾ ਜਿਹੜਾ ਸੌਂ ਜਾਂਦਾ ਗਾ ਤੇ ਸੁਬਾਹ ਹੋ ਜਾਂਦੀ ਹੈਗੀ। ਅਗਲੀ ਸੁਬਾਹ ਹੁੰਦੀ ਹੈ ਤੇ ਮਾਂ ਦੇ ਮਤਲਬ ਦੋ ਚਿੱਤ 'ਚ ਸੀਗੀ ਮਾਂ, ਇੱਕ ਇਹ ਸੀਗਾ ਵੀ ਮੈਂ ਜਾ ਕੇ ਸਾਰਿਆਂ ਨੂੰ ਦੱਸਦਾ ਵੀ ਮੇਰੇ ਮੁੰਡੇ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਤੇ ਦੂਸਰੇ ਪਾਸੇ ਇਹ ਸੋਚਦੀ ਸੀ ਵੀ ਮੇਰਾ ਮੁੰਡਾ ਗਾ, ਵੀ ਮੈਂ ਇਹਨੂੰ ਕਿਉਂ ਬਦਨਾਮ ਕਰਾਂ ਤੇ ਵੀ ਮੈਂ ਇਹ ਨਹੀਂ ਕਰ ਸਕਦੀ। ਪਰ ਕਹਿੰਦੇ ਹੁੰਦੇ ਆ ਕਿ ਜਿਹੜਾ ਬੰਦਾ ਇੱਕ ਵਾਰ ਵਿਗੜ ਜਾਏ, ਸੁਧਰਦਾ ਨਹੀਂ ਹੁੰਦਾ ਹੈਗਾ। ਤੇ ਸੁਬਾਹ ਵੀ ਉਹਨੇ ਗਾਲੀ ਗਲੋਚ ਕਰਿਆ ਆਪਦੀ ਮਾਂ ਨਾਲ। ਉਸ ਤੋਂ ਬਾਅਦ ਮਾਂ ਨੇ ਇੱਕ ਫੈਸਲਾ ਲਿੱਤਾ। ਉਹਨੇ ਸਭ ਤੋਂ ਪਹਿਲਾਂ ਜਿਹੜਾ ਉਹਦਾ ਪਤੀ ਸੀਗਾ, ਉਹ ਕੰਮ ਕਾਰ ਤੇ ਮਤਲਬ ਬਾਹਰ ਗਿਆ ਹੋਇਆ ਸੀਗਾ 7-8 ਦਿਨਾਂ ਵਾਸਤੇ, ਤੇ ਉਹਨੂੰ ਮਤਲਬ ਵੀ ਦੱਸਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਉਹਨੇ ਆਪਦੀਆਂ ਜਿਹੜੀਆਂ ਤਿੰਨ ਬੇਟੀਆਂ ਸੀਗੀਆਂ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਵੀ ਕਿਵੇਂ ਤੁਹਾਡੇ ਭਰਾ ਨੇ, ਮੇਰੇ ਮੁੰਡੇ ਨੇ ਮੇਰੇ ਨਾਲ ਰਾਤ ਜ਼ਬਰਦਸਤੀ ਕੀਤੀ। ਜਦੋਂ ਇਹ ਗੱਲ ਕੁੜੀਆਂ ਨੂੰ ਪਤਾ ਲੱਗਦੀ ਹੈ ਕਿ ਉਹ ਇਹਦੇ ਕੋਲ ਆਉਂਦੀਆਂ, ਮਾਂ ਕੋਲ ਆਉਂਦੀਆਂ, ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਉੱਥੇ ਥਾਣਾ ਲੱਗਦਾ ਸੀਗਾ ਨੇੜੇ, ਤਿੰਨੇ ਮਾਂ, ਸੌਰੀ, ਇੱਕ ਮਾਂ ਤੇ ਤਿੰਨੇ ਬੇਟੀਆਂ ਥਾਣੇ ਜਾਂਦੀਆਂ। ਥਾਣੇ ਜਾ ਕੇ ਸਾਰੀ ਗੱਲਬਾਤ ਦੱਸਦੀਆਂ ਵੀ ਕਿਵੇਂ ਕਿਵੇਂ ਰਾਤ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਹੀ ਮੁੰਡੇ ਨੇ। ਜਦੋਂ ਇਹ ਗੱਲ ਪੁਲਿਸ ਵੀ ਸੁਣਦੀ ਹੈਗੀ, ਪੁਲਿਸ ਵੀ ਹੈਰਾਨ ਰਹਿ ਜਾਂਦੀ ਵੀ ਇਹ ਕਿਹੋ ਜਿਹਾ ਮੁੰਡਾ ਹੈਗਾ ਜਿਹੜਾ ਆਪਦੀ ਮਾਂ ਨਾਲ ਹੀ ਜ਼ਬਰਦਸਤੀ ਕਰ ਰਿਹਾ ਹੈਗਾ। ਚਲੋ ਉਸ ਤੋਂ ਬਾਅਦ ਉਹ ਜਿਹੜੀ ਪੁਲਿਸ ਆ ਕੰਪਲੇਂਟ ਲਿਖ ਲੈਂਦੀ ਹੈਗੀ ਤੇ ਜਿਹੜੇ ਬਿਆਨ ਆ ਉਹ ਲੈ ਲੈਂਦੀ ਹੈਗੀ। ਬਿਆਨ ਲੈਣ ਤੋਂ ਬਾਅਦ ਛਾਪਾ ਮਾਰਦੀ ਹੈਗੀ ਉਸ ਮਤਲਬ ਮਾਂ ਦੇ ਘਰੇ ਤੇ ਉਹ ਮੁੰਡੇ ਨੂੰ ਫੜ ਲੈਂਦੀ ਹੈਗੀ। ਹੁਣ ਦੇਖੋ ਅੱਗੇ ਉਹ ਫੜ ਕੇ ਮਤਲਬ ਵੀ ਉਹ ਅਦਾਲਤ 'ਚ ਪੇਸ਼ ਕੀਤਾ ਗਿਆ ਸ਼ੁੱਕਰਵਾਰ ਨੂੰ, ਤੇ ਹੁਣ ਦੇਖੋ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ। ਉਸ ਤੋਂ ਬਾਅਦ ਜਦੋਂ ਉਹਦਾ ਪਤੀ ਘਰ ਆਇਆ, ਉਹਨੂੰ ਵੀ ਇਹ ਗੱਲ ਦਾ ਪਤਾ ਲੱਗਿਆ ਵੀ ਉਹਦੇ ਮੁੰਡੇ ਨੇ ਉਹਦੀ ਘਰ ਵਾਲੀ ਨਾਲ ਜ਼ਬਰਦਸਤੀ ਕੀਤੀ ਆ, ਤੇ ਉਹ ਵੀ ਹੈਰਾਨ ਰਹਿ ਗਿਆ ਗਾ। ਤੇ ਹੁਣ ਦੇਖੋ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ। ਜੇ ਉਹ ਵੀ ਫੈਸਲਾ ਸੁਣਾਊਗੀ ਤੇ ਮੈਂ ਤੁਹਾਨੂੰ ਜ਼ਰੂਰ ਦੱਸੂਗਾ ਇਸ ਕੇਸ ਬਾਰੇ। ਹੁਣ ਦੇਖੋ ਤੁਸੀਂ, ਅੱਜ ਦੀ ਘਟਨਾ ਤਾਂ ਹੁੰਦੀ ਇੱਥੇ ਸਮਾਪਤ। ਅੱਜ ਦੀ ਘਟਨਾ ਮਤਲਬ ਕਿਸ ਬੰਦੇ ਤੇ ਵਿਸ਼ਵਾਸ ਕਰੇ ਬੰਦਾ? ਵਿਸ਼ਵਾਸ ਕਰਨ ਲਈ ਕੋਈ ਹੈ ਹੀ ਨਹੀਂ ਬੰਦਾ ਅੱਜ ਕੱਲ੍ਹ। ਹੁਣ ਦੇਖੋ, ਸਾਰਿਆਂ ਨਾਲੋਂ ਪਵਿੱਤਰ ਰਿਸ਼ਤਾ ਹੁੰਦਾ ਮਾਂ ਦੇ ਬੇਟੇ ਦਾ, ਉਹੀ ਮਾਂ ਦੇ ਬੇਟੇ ਨੂੰ ਇਸ ਬੰਦੇ ਨੇ ਕਲੰਕ ਲਾਤਾ। ਤੇ ਹੁਣ ਮਤਲਬ ਵੀ ਸਾਰਿਆਂ ਨਾਲੋਂ ਵੱਡੀ ਗਲਤੀ ਕਿਸ ਬੰਦੇ ਦੀ ਹੈਗੀ, ਇਹ ਤੁਸੀਂ ਮੈਨੂੰ ਸਟੋਰੀ ਜ਼ਰੂਰ ਦੱਸਣਾ ਗਾ। ਤੇ ਉਸ ਬੇਟੇ ਦੀ ਹੈਗੀ ਜਾਂ ਮਤਲਬ ਵੀ ਉਸਦੀ ਘਰ ਵਾਲੀ ਹੈ ਜਿਹੜੀ ਉਹਨੂੰ ਛੱਡ ਕੇ ਗਈ ਹੈਗੀ। ਪਰ ਘਰ ਵਾਲੀ ਵੀ ਵਿਚਾਰੀ ਕੀ ਕਰਦੀ, ਜਦੋਂ ਉਹਦੇ ਨਾਲ ਹਰ ਰੋਜ਼ ਕੁੱਟਮਾਰ ਕਰਦਾ ਸੀਗਾ ਤੇ ਹਰ ਰੋਜ਼ ਮਤਲਬ ਉਹਦੇ ਨਾਲ ਗਾਲੀ ਗਲੋਚ ਕਰਦਾ ਸੀਗਾ, ਕਿੰਨਾ ਕੁ ਸਹਿੰਦੀ ਉਹ ਵੀ ਵਿਚਾਰੀ। ਤੇ ਹੁਣ ਦੇਖੋ ਤੁਸੀਂ ਅੱਗੇ ਕਿਸ ਤਰ੍ਹਾਂ ਬਣਦਾ ਕਿ ਹੁਣ ਉਹ ਨਿੱਕੇ ਬੱਚੇ ਦੀ ਜ਼ਿੰਦਗੀ ਰੁਲ ਗਈ, ਨਾ ਉਹਦੇ ਸਿਰ ਤੇ ਵੀ ਉਹਦਾ ਪਿਓ ਰਹੂਗਾ, ਹੁਣ ਪਿਓ ਤਾਂ ਜਾਊਗਾ ਜੇਲ੍ਹ 'ਚ, ਤੇ ਨਾ ਹੀ ਉਹਨੂੰ ਮਾਂ ਦਾ ਪਿਆਰ ਮਿਲਿਆ।
ਤੇ ਇਦੋਂ ਬਾਅਦ ਜਦੋਂ ਜਿਵੇਂ ਉਹ ਵੱਡਾ ਹੁੰਦਾ ਜਾਊਗਾ, ਉਹਨੂੰ ਲੋਕ ਦੱਸਣਗੇ ਵੀ ਤੇਰੇ ਜਿਹੜਾ ਪਿਓ ਹੈਗਾ, ਉਹਨੇ ਤੇਰੀ ਨਾਨੀ ਨਾਲ ਇਹ ਸਭ ਕੀਤਾ, ਤੇ ਉਹ ਮੁੰਡੇ ਦਾ ਵੀ ਜੀਣਾ ਹੁਣ ਜੀਣਾ ਨਹੀਂ ਰਿਹਾ। ਧੰਨਵਾਦ ਅੱਜ ਦੀ ਜਿਹੜੀ ਘਟਨਾ ਸੁਣ ਲਈ। ਜੇ ਘਟਨਾ 'ਚ ਕੋਈ ਸਿੱਖਣ ਨੂੰ ਮਿਲਿਆ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇੱਕ ਇੱਕ ਸਬਸਕ੍ਰਾਈਬ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਮਿਲਦੇ ਹਾਂ ਅਗਲੀ ਸਟੋਰੀ 'ਚ, ਤੇ ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ, ਖੁਦ ਆਪਦਾ ਧਿਆਨ ਰੱਖੋ ਤੇ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ, ਆਪਦੇ ਬੱਚਿਆਂ ਦਾ ਧਿਆਨ ਰੱਖੋ। ਮਿਲਦੇ ਹਾਂ ਅਗਲੀ ਸਟੋਰੀ।